ਜੀ। ਗੁੱਡ ਈਵਨਿੰਗ ਸਾਰਿਆਂ ਨੂੰ, ਸਤਿ ਸ਼੍ਰੀ ਅਕਾਲ, ਨਮਸਤੇ, ਸਲਾਮ ਜੀ। ਉਮੀਦ ਕਰਦੀ ਹਾਂ ਜੀ ਤੁਸੀਂ ਸਾਰੇ ਵਧੀਆ ਤੰਦਰੁਸਤ ਹੋਵੋਗੇ। ਤੇ ਸ਼ਾਮ ਦਾ ਟਾਈਮ ਹੈਗਾ ਜੀ। ਅੱਜ ਡਾਕਟਰ ਸਾਹਿਬ ਦੁਪਹਿਰੇ ਕਹਿ ਕੇ ਗਏ ਸੀਗੇ, ਕਹਿੰਦੇ ਮੈਂ ਨਾ ਸ਼ਾਮ ਨੂੰ ਸਾਗ ਲੈ ਕੇ ਆਊਂ, ਕਹਿੰਦੇ ਹੁਣ ਬਹੁਤ ਵਧੀਆ ਸਾਗ ਆਇਆ ਹੋਇਆ ਹੈ। ਤੇ ਸੱਚੀਓ ਵਧੀਆ ਸਾਗ ਹੈਗਾ ਏ, ਗੰਦਲਾਂ ਵਾਲਾ ਸਾਗ ਹੈ, ਵਧੀਆ ਹੈਗਾ ਜੀ। ਆਹ ਦੋ ਗੰ ਦੋ ਹੈਗੀਆਂ ਨੇ ਸਰ੍ਹੋਂ ਦੀਆਂ ਤੇ ਤੋੜੀਆ ਲੱਗ ਰਿਹਾ ਏ, ਤੋੜੀਏ ਦਾ ਸਾਗ। ਤੇ ਇੱਧਰ ਹੈਗੀ ਆ ਜੀ ਇਹ ਤਾਂਦਲਾ, ਇਹ ਹੈਗਾ ਜੀ ਤਾਂਦਲਾ, ਇਹਦਾ ਵੀ ਸਾਗ ਬਹੁਤ ਵਧੀਆ ਬਣਦਾ ਹੁੰਦਾ ਏ। ਤੇ ਇਹ ਇੱਕ ਹੈਗੀ ਪਾਲਕ ਦੀ ਗੁੱਛੀ ਲਿਆਂਦੀ, ਬਾਕੀ ਧਨੀਆ ਲੈ ਕੇ ਆਂਦਾ ਏ। ਤੇ ਚਲੋ ਮੈਂ ਹੁਣੇ ਹੀ ਸਵਾਰ ਕੇ ਰੱਖ ਲੈਣਾ ਏ, ਸਵਾਰੀਏ ਫਿਰ ਆਪਾਂ, ਫਿਰ ਸਵੇਰ ਨੂੰ ਨਾ ਤਾਜ਼ਾ ਤਾਜ਼ਾ ਫਰੈਸ਼ ਫਰੈਸ਼ ਜਿਹਾ ਰਹੂਗਾ, ਮੁਰਝਾਊਗਾ ਨਹੀਂ। ਲਓ ਜੀ, ਆਪਾਂ ਨੇ ਸਾਗ ਧੋ ਕੇ ਸਵਾਰ ਕੇ ਰੱਖ ਦਿੱਤਾ ਢੱਕ ਕੇ। ਹਾਂਜੀ, ਸਾਰਿਆਂ ਨੂੰ ਗੁੱਡ ਮਾਰਨਿੰਗ ਜੀ। ਮੈਂ ਰਾਤੀ ਸਾਗ ਸਵਾਰ ਕੇ ਰੱਖ ਦਿੱਤਾ ਸੀ ਤੇ ਅੱਜ ਹੁਣ ਮੈਂ ਨਾ ਸਾਗ ਧਰਿਆ ਹੋਇਆ ਹੈ, ਵੀਡੀਓ ਨਹੀਂ ਮੈਂ ਪੂਰੀ ਬਣਾਈ ਹੈਗੀ। ਤੇ ਅੱਜ ਮੈਂ ਸਾਗ ਵੀ ਕੁੱਕਰ ਵਿੱਚ ਰੱਖਿਆ ਹੈ, ਖੁੱਲ੍ਹਾ ਰੱਖ ਕੇ ਬਣਾ ਰਹੀ ਹਾਂ ਮੈਂ, ਕਿਉਂਕਿ ਨਾ ਮੇਰੀ ਜਿਹੜੀ ਤੌੜੀ ਹੈ ਹੁਣ ਉਹ ਖਰਾਬ ਹੋ ਗਈ ਹੈ, ਪਤਾ ਨਹੀਂ ਕੀ ਗੱਲ ਹੈ। ਉਹਦੇ ਵਿੱਚ ਕਾਫੀ ਸਾਰੀ ਉਹ ਜਿਹੜੀ ਹੁੰਦੀ ਹੈ ਨਾ ਉੱਲੀ ਜਿਹੀ, ਫਫੂੰਦੀ ਜਿਹੀ ਲੱਗ ਗਈ ਸੀ ਤੇ ਮੇਰਾ ਫਿਰ ਦਿਲ ਜਿਹਾ ਨਹੀਂ ਕੀਤਾ ਹੈਗਾ। ਮੈਂ ਕਿਹਾ ਛੱਡ ਪਰੇ, ਜੇ ਸਾਫ਼ ਵੀ ਕਰਾਂਗੀ ਫਿਰ ਵੀ ਉਹ ਉੱਦਾਂ ਦਾ ਸਾਫ਼। ਤੇ ਇਸ ਕਰਕੇ ਨਾ ਮੈਂ ਅੱਜ ਸਾਗ ਇਹਦੇ ਵਿੱਚ ਬਣਾਇਆ ਕੁੱਕਰ ਵਿੱਚ, ਤੌੜੀ ਵਿੱਚ ਨਹੀਂ ਮੈਂ ਬਣਾਇਆ ਹੈਗਾ। ਆਹ ਦੇਖੋ ਜੀ, ਸਾਗ ਤਾਂ ਮੇਰਾ ਬਣ ਗਿਆ ਏ। ਬਸ ਹੁਣ ਮੈਂ ਪਾਵਾਂਗੀ ਆਲਣ ਜੀ। ਮੈਂ ਪਾ ਰਹੀ ਹਾਂ ਜੀ ਆਲਣ ਮੱਕੀ ਦੇ ਆਟੇ ਦਾ।
ਇੱਥੇ ਜੀ ਆਪਾਂ ਨੇ ਆਲਣ ਪਾ ਦਿੱਤਾ ਹੈ ਅਤੇ ਹੁਣ ਮੈਂ ਨਾ ਗਰਮ ਪਾਣੀ ਪਾ ਰਹੀ ਹਾਂ, ਕਿਉਂਕਿ ਫਿਰ ਆਲਣ ਪਾਉਣ ਤੋਂ ਬਾਅਦ ਜਿਹੜਾ ਸਾਗ ਹੈ ਉਹ ਥੋੜ੍ਹਾ ਗਾੜਾ ਜਿਹਾ ਹੋ ਜਾਂਦਾ ਹੈ ਅਤੇ ਫਿਰ ਪਾਣੀ ਪਾਉਣਾ ਜ਼ਰੂਰੀ ਹੁੰਦਾ ਅਤੇ ਉਸ ਤੋਂ ਬਾਅਦ ਫਿਰ ਇਹਨੂੰ ਸੇਕ ਵੀ ਲਵਾਉਣਾ ਹੁੰਦਾ ਹੈ। ਅਤੇ ਹੁਣ ਮੈਂ ਨਾ ਫਿਰ ਦੁਬਾਰਾ ਤੋਂ ਇਹਨੂੰ ਉੱਪਰ ਰੱਖਾਂਗੀ ਗੈਸ 'ਤੇ ਅਤੇ ਚੰਗੀ ਤਰ੍ਹਾਂ ਸੇਕ ਲਵਾਵਾਂਗੀ। ਅਤੇ ਹੁਣ ਮੈਂ ਲਗਾ ਰਹੀ ਹਾਂ ਜੀ ਸਰ੍ਹੋਂ ਦੇ ਤੇਲ ਦਾ ਤੜਕਾ, ਲਸਣ, ਪਿਆਜ਼ ਅਤੇ ਬਾਕੀ ਮਿਰਚਾਂ ਵਗੈਰਾ, ਹਰੀਆਂ ਮਿਰਚਾਂ ਵਗੈਰਾ ਤਾਂ ਮੈਂ ਪਹਿਲਾਂ ਹੀ ਪਾ ਦਿੱਤੀਆਂ ਸੀ ਸਾਗ ਵਿੱਚ। ਹੁਣ ਮੈਂ ਲੱਗੀ ਹਾਂ ਜੀ ਆਟਾ ਗੁੰਨਣ ਮੱਕੀ ਦਾ। ਆਪਾਂ ਨਿਰੀ ਮੱਕੀ ਦਾ ਹੀ ਆਟਾ ਗੁੰਨਾਂਗੇ, ਵਿੱਚ ਮਿਕਸ ਨਹੀਂ ਕਰਨਾ ਬਿਲਕੁਲ ਵੀ, ਔਰ ਪੂਰਾ ਗਰਮ ਪਾਣੀ ਲੈਣਾ ਹੁੰਦਾ ਏ ਜਦੋਂ ਆਪਾਂ ਇਕੱਲੀ ਮੱਕੀ ਦਾ ਆਟਾ ਗੁੰਨਦੇ ਹਾਂ, ਅਤੇ ਫਿਰ ਉਹਦੇ ਨਾਲ ਰੋਟੀ ਬਹੁਤ ਜ਼ਿਆਦਾ ਨਰਮ ਆਉਂਦੀ ਹੈ। ਅਤੇ ਇਹ ਪਹਿਲਾਂ ਆਪਾਂ ਥੋੜ੍ਹਾ ਜਿਹਾ ਰਫ ਜਿਹਾ ਕਰਕੇ ਗੁੰਨ ਕੇ ਰੱਖ ਦਿੱਤਾ ਏ ਅਤੇ ਥੋੜ੍ਹਾ ਥੋੜ੍ਹਾ ਕਰਕੇ ਨਾ ਆਪਾਂ ਫਿਰ ਲੈਂਦੇ ਜਾਵਾਂਗੇ ਆਟਾ ਦੋ ਦੋ ਰੋਟੀਆਂ ਦਾ, ਅਤੇ ਇਹਨੂੰ ਚੰਗੀ ਤਰ੍ਹਾਂ ਮਸਲ ਮਸਲ ਕੇ, ਅਤੇ ਜਿੰਨਾ ਆਪਾਂ ਗਰਮ ਪਾਣੀ ਦੇ ਨਾਲ ਆਟਾ ਗੁੰਨ ਕੇ ਨਾ ਇਹਨੂੰ ਮਸਲਾਂਗੇ, ਉਨੀ ਜ਼ਿਆਦਾ ਰੋਟੀ ਵਧੀਆ ਆਉਂਦੀ ਹੈ ਅਤੇ ਫਿਰ ਰੋਟੀ ਟੁੱਟਦੀ ਵੀ ਨਹੀਂ ਹੈਗੀ ਅਤੇ ਹੱਥ ਨਾਲ ਰੋਟੀ ਫਿਰ ਬਹੁਤ ਹੀ ਵਧੀਆ ਤਰੀਕੇ ਦੇ ਨਾਲ ਬਣਦੀ ਹੈ। ਦੇਖੋ, ਮੈਂ ਬਣਾ ਰਹੀ ਹਾਂ, ਹੱਥ ਦੇ ਨਾਲ ਹੀ ਬਣਾਉਂਦੀ ਹੁੰਦੀ ਮੈਂ ਰੋਟੀ ਹਮੇਸ਼ਾ ਹੀ, ਅਤੇ ਨਾ ਟੁੱਟਦੀ ਹੈ ਅਤੇ ਬਿਲਕੁਲ ਇੱਕ ਸਾਰ ਰੋਟੀ ਬਣਦੀ ਹੈ। ਦੇਖੋ ਕਿੰਨੀ ਵਧੀਆ ਰੋਟੀ ਗੋਲ ਔਰ ਇੱਕ ਸਾਰ ਰੋਟੀ ਬਣੀ ਹੈ, ਕਿਸੇ ਪਾਸਿਓਂ ਮੋਟੀ ਪਤਲੀ ਨਹੀਂ ਹੈਗੀ, ਮਤਲਬ ਹੈ ਕਿ ਇੱਕ ਸਾਰ ਰੋਟੀ ਹੈ। ਦੇਖੋ ਰੋਟੀ ਕਿੰਨੀ ਸੋਹਣੀ ਫੁੱਲ ਰਹੀ ਹੈ, ਆਟਾ ਬਹੁਤ ਵਧੀਆ ਹੈ। ਇਹ ਡਾਕਟਰ ਸਾਹਿਬ ਹੋਰ ਦੁਬਾਰਾ ਤੋਂ ਮੱਕੀ ਦਾ ਆਟਾ ਲੈ ਕੇ ਆਏ ਸੀ ਅਤੇ ਇਹ ਵਾਲਾ ਆਟਾ ਬਹੁਤ ਵਧੀਆ ਨਿਕਲਿਆ ਅਤੇ ਰੋਟੀ ਵੀ ਇਹਦੀ ਫੁੱਲ ਫੁੱਲ ਕੇ ਬਣ ਰਹੀ ਹੈ। ਆ ਦੇਖੋ, ਆਹ ਵਾਲੀ ਰੋਟੀ ਵੀ ਬਹੁਤ ਸੋਹਣੀ ਫੁੱਲੀ ਗਈ ਹੈ।
ਇਹੀ ਜੇ ਆਪਾਂ ਨਾ ਚੁੱਲ੍ਹੇ 'ਤੇ ਬਣਾਈਏ ਰੋਟੀਆਂ, ਬਹੁਤ ਜ਼ਿਆਦਾ ਨਰਮ ਬਣਨ ਔਰ ਬਹੁਤ ਟੇਸਟੀ ਬਣਦੀ ਹੁੰਦੀ ਹੈ ਚੁੱਲ੍ਹੇ 'ਤੇ, ਫਿਰ ਨੀਚੇ ਸੇਕੀ ਹੋਈ। ਹੁਣ ਥੋੜ੍ਹੀ ਬਹੁਤੀ ਤਾਂ ਫਿਰ ਵੀ ਆ ਗੈਸ ਸਟੋਵ 'ਤੇ ਸੇਕਣੀ ਓ ਪੈਂਦੀ ਆ ਰੋਟੀ। ਮੱਕੀ ਦੀ ਰੋਟੀ ਖਾਸ ਕਰਕੇ ਆਪਾਂ ਨੂੰ ਥੋੜ੍ਹੀ ਜਿਹੀ ਸੇਕਣੀ ਪੈਂਦੀ ਹੈ। ਚਲੋ ਓਕੇ ਜੀ, ਆਪਾਂ ਆਪਣੀ ਵੀਡੀਓ ਦਾ ਇੱਥੇ ਹੀ ਐਂਡ ਕਰਦੇ ਹਾਂ। ਪਰਮਾਤਮਾ ਸਾਰਿਆਂ ਨੂੰ ਹੱਸਦੇ ਵਸਦੇ ਹਮੇਸ਼ਾ ਖੁਸ਼ ਰੱਖੇ, ਚੜ੍ਹਦੀ ਕਲਾ ਵਿੱਚ ਰੱਖੇ, ਤੰਦਰੁਸਤੀਆਂ ਬਖਸ਼ੇ ਪਰਮਾਤਮਾ ਸਭ ਨੂੰ।